ਦਿਖਾ ਰਹੇ ਨੇ।
ਸਾਡਾ ਮੈਚ ਕੋਈ ਨਹੀਂ ਕੀਤਾ ਉਹਨਾਂ ਸਾਡੇ ਕੋਲ ਉੱਥੇ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਆਰਡਰ ਪਿਕ ਕਰਵਾ ਲੈਂਦੇ ਨੇ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ, ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਚੁਕਵਾ ਦਿੰਦੇ ਨੇ।
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ?
ਕਿਹੜੇ ਜੀ?
ਜਿਹੜਾ ਉਹ ਕੇਕ
ਨਹੀਂ ਨਹੀਂ ਨਹੀਂ, ਉਹ ਸਾਡਾ ਕੇਕ ਨਹੀਂ ਜੀ। ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ ਚੌਵੀ ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕ ਆਉਣ ਤੋਂ ਆਰਡਰ ਆਇਆ।
ਮਤਲਬ ਕਹਿੰਦਾ ਵੀ ਮ-
ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਜੇ ਕੇਕ ਆਣਾ ਤੋਂ ਕੋਈ ਆਇਆ ਵੀ ਆਰਡਰ ਤਾਂ ਉਹਦੀ ਪੇਮੈਂਟ
ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ ਪਿੱਛੇ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੂੰ ਪਿਕ ਕਰਾਇਆ ਨਾ ਜੀ।
ਨਹੀਂ, ਉਸ ਦਿਨ ਵਾਲੇ ਤੇ ਐਡਰੈਸ ਉਹਨਾਂ ਕੋਲ ਬਿੱਲ ਹੈ।
ਹੋਰ ਵੀ ਪੰਜ ਪੰਜ ਕੇਕ ਤੁਹਾਡੇ ਕੋਲ ਹੀ ਗਏ ਆ।
ਨਹੀਂ, ਅੱਜ
ਤਾਂ ਅਸਾਂ ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ।
ਅੱਛਾ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਗਿਆ ਕਿ ਕੇਕ ਆਇਆ, ਜ਼ੋਮੈਟੋ ਲਈ ਆਇਆ ਸੀ ਕਿ ਕੇਕ ਆਰਡਰ ਤੁਹਾਡੇ ਵੱਲੋਂ ਆਇਆ ਤੇ ਪਿਕ ਕਰਾ ਲਓ। ਪਰ ਸਾਡਾ ਕੋਈ ਇਦਾਂ ਚੌਵੀ ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਘਟਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ?
ਉਸਨੇ ਵੀ ਜ਼ੋਮੈਟੋ ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਹੈ, ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਣਾ।
ਇਹ ਕੀ ਚੀਜ਼ ਹੈ ਕਾਨਾ ਬੇਕਰ, ਕੀ ਚੀਜ਼ ਹੈ?
ਸੋ ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਇਸ
ਸਰ, ਤੁਹਾਡੇ ਨਾਲ ਜੁੜੇ-
ਪੂਰਾ ਹੁੰਦੇ ਨੇ।
ਹਾਂ, ਇਸ ਐਡਰੈਸ ਤੇ ਸੇ- ਕੇਕ ਦੇਣਾ ਜੀ, ਇਸ ਐਡਰੈਸ ਤੇ ਦੇਣਾ ਜਾਂ ਪੇਮੈਂਟ ਆ ਚੀਜ਼ ਆ ਚੀਜ਼ ਆ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ।
ਕੌਣ ਲੈਣਾ ਆਉਂਦਾ?
ਚਾਹੇ ਕੋਈ ਜ਼ੋਮੈਟੋ ਆ ਗਿਆ, ਕਦੀ ਕੋਈ ਆ ਗਿਆ, ਪਰਸਨ ਆ ਗਿਆ ਜੀ। ਕਈ ਅਨਡਰੈਸ ਤੇ ਵੀ ਆਉਂਦੇ ਨੇ।
ਸਰ, ਕੇਕ ਕਿੱਥੋਂ ਆਉਂਦੇ ਜੀ ਫਿਰ? ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਸੀਵ
ਨਹੀਂ ਨਹੀਂ, ਕੇਕ ਆਣਾ ਦਾ ਤਾਂ ਅੱਜ ਆਇਆ ਨਾ ਜੀ।
ਹੂੰ।
ਕੇਕ ਆਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਡਿਲੀਵਰ
ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ ਚੌਵੀ ਤਰੀਕ ਨੂੰ ਗਿਆ, ਜਿਸ ਦਿਨ ਦਸ ਸਾਲ ਦੇ ਬੱਚੇ ਦੀ
ਚੌਵੀ ਨੂੰ ਸਾਡੇ ਕੋਈ ਨਹੀਂ ਕਹੇਗਾ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਇਹ ਥੈਲਾ ਵੀ ਸਾਡਾ ਇੰਡੀਆ ਬੇਕਰੀ ਦਾ ਜਾਂਦਾ ਜੀ ਉਹ ਵੀ।
ਸਰ, ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ ਦੋ ਸੌ ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਅਦਾਲਤ ਅਦਾਲਤ ਬਾਜ਼ਾਰ ਆ ਰਿਹਾ।
ਕਾਨਾ ਬੇਕਰ।
ਪੀਲੀ ਸੜਕ ਆ ਰਿਹਾ ਸਰ।
ਪੀਲੀ ਸੜਕ ਆ ਰਿਹਾ ਜੀ, ਦੋ ਸੌ ਛਿਆਲੀ।
ਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ ਜੀ, ਉਹ ਚਹਿਲ ਬੇਕਰੀ ਕੋਲ ਗਿਆ ਜੀ, ਚਹਿਲ ਕੁਆਟਰਾਂ ਕੋਲ ਕੋਈ ਬੇਕਰੀ।
ਤੇ ਨਹੀਂ, ਦੋ ਸੌ ਛਿਆਲੀ ਐਡਰੈਸ ਹੈ, ਦੋ ਸੌ ਛਿਆਲੀ ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ ਦੋ ਸੌ ਛਿਆਲੀ ਹੈ?
ਸਾਡਾ ਦੋ ਸੌ ਛਿਆਲੀ ਸਾਡਾ ਉੱਥੇ ਇਹ ਤਾਂ ਅਸੀਂ ਸਰ ਸ਼ਮ- ਪਰਸੋਂ ਤੇ ਸਾਡਾ ਨਹੀਂ, ਸਾਡਾ ਉੱਥੇ
ਇਹ ਵਾਲਾ ਐਡਰੈਸ ਕੀ ਹੈ ਜੀ? ਇਹ ਐਡਰੈਸ ਕੀ
ਇਹਦਾ ਐਡਰੈਸ ਕੀ ਹੈ?
ਇੱਕ ਸੌ ਚੌਂਤੀ ਨੰਬਰ ਸਾਹਮਣੇ ਪੀਲੀ ਸੜਕ ਰੋਡ।
ਸਰ, ਇਹਦਾ ਐਡਰੈਸ ਕੀ ਹੈ ਇਹ ਦੁਕਾਨ ਦਾ?
ਇਸ ਦੁਕਾਨ ਦਾ ਇੱਕ ਸੌ ਅਠੱਤੀ ਬਟਾ ਜੀ।
ਜਿਹੜਾ ਜੀਐਸਟੀ ਨੰਬਰ ਹੈਗਾ, ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਨਹੀਂ, ਸਾਡਾ ਮੈਚ ਨਹੀਂ ਹੋ ਰਿਹਾ, ਸਾਡਾ ਤਾਂ ਹੁਣ ਲੈ ਕੇ ਗਏ ਨੇ ਜੀਐਸਟੀ ਨੰਬਰ।
ਤਰੀਕ ਨੂੰ ਕਾਜਲ ਪੁੱਤਰੀ ਹਰਵੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ ਚੌਵੀ ਤਰੀਕ ਨੂੰ।
ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜੋਮੈਟੋ ਤੋਂ। ਜੋਮੈਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌਂ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਕੇ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ, ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ ਐਫਐਸਐਲ ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ?
ਇਹ ਅਸੀਂ ਜੀ ਇੱਕ ਜਿਹੜੀ ਕਿ ਜੋਮੈਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ?
ਬਸ ਅਸੀਂ ਹੁਣ ਐਫ- ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ ਐਫਐਸਐਲ ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ ਐਫਐਸਐਲ ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੋ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਆਪ 'ਚ ਕਰਾਂਗੇ।